ਆਹ ਤਰੀਕਾ ਮਤਲਬ ਅਪਣਾਇਆ ਜਾਂਦਾ ਔਰ ਬਹੁਤ ਸਾਰੇ ਕਾਲੋਨਾਈਜ਼ਰ ਉੱਠੇ, ਬਹੁਤ ਸਾਰੇ ਬਿਲਡਰ ਉੱਠੇ, ਮੰਤਰੀ ਸਾਹਿਬ ਦੇ ਸਾਹਮਣੇ ਵੀ ਉੱਠੇ। ਉਹਨਾਂ ਇੱਕ ਸਲਾਹ ਦੇਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਕਾਲੋਨਾਈਜ਼ਰ ਹਾਂ, ਅਸੀਂ ਬਿਲਡਰ ਹਾਂ, ਸਾਨੂੰ ਸੜਕਾਂ ਵੀ ਬਣਾਉਣੀਆਂ ਆਉਂਦੀਆਂ ਨੇ, ਸਾਨੂੰ ਮਕਾਨ ਵੀ ਬਣਾਉਣੇ ਆਉਂਦੇ ਨੇ, ਤੁਸੀਂ ਸਾਡੇ ਸ਼ਹਿਰ ਨੂੰ ਇੱਕ ਦੋ ਪਿੰਡ ਅਡਾਪਟ ਕਰਾ ਦਿਓ ਜਿਹਦੇ ਵਿੱਚ ਅਸੀਂ ਆਪਦਾ ਕੰਮ ਕਰ ਸਕੀਏ, ਉੱਥੇ ਮਕਾਨ ਵੀ ਬਣਾ ਦਿਆਂਗੇ, ਜਿਹੜੀਆਂ ਸੜਕਾਂ ਟੁੱਟੀਆਂ ਉਹ ਵੀ ਬਣਾ ਦਿਆਂਗੇ। ਉਸ ਗੱਲ ਦੇ ਉੱਤੇ ਉਹ ਆਏ ਹੀ ਨਹੀਂ।
ਅੱਛਾ, ਫੰਡ ਦੇਣ ਦੀ ਬਜਾਏ ਉਹਨਾਂ ਨੇ ਕਿਹਾ ਵੀ ਅਸੀਂ ਆਪ ਕਰ ਦਾਂਗੇ।
ਸਲਾਹ ਦਿੱਤੀ ਆ, ਭਰੀ ਮੀਟਿੰਗ ਦੇ ਵਿੱਚ ਦਿੱਤੀ ਹੈ ਔਰ ਬਹੁਤ ਸਾਰੇ ਕਾਲੋਨਾਈਜ਼ਰ ਨੇ ਮੈਨੂੰ ਦੱਸਿਆ ਵੀ ਕਿ ਅਸੀਂ ਇਹ ਚਾਹੁੰਦੇ ਸੀਗੇ ਕਿ ਅਸੀਂ ਹੱਥੀਂ ਸੇਵਾ ਕਰ ਲਈਏ ਯਾਰ, ਔਰ ਨਹੀਂ ਮੰਨੇ ਗਏ।
ਅੱਛਾ
ਉਸ ਤੋਂ ਬਾਅਦ ਉਹਨਾਂ ਕੋਲ ਪੈਸੇ ਲਏ ਜਾਂਦੇ ਨੇ। ਔਰ ਮੈਂ ਅੱਜ C M ਸਾਹਿਬ ਨੂੰ ਉਹਨਾਂ ਦਾ ਬਿਆਨ ਯਾਦ ਕਰਾਉਣਾ ਚਾਹੁੰਦਾ।
ਜੀ
C M ਸਾਹਿਬ, ਸਰ ਭਗਵੰਤ ਸਿੰਘ ਮਾਨ ਜੀ, ਤੁਸੀਂ ਸਟੇਜ ਦੇ ਉੱਤੇ ਜਦੋਂ ਚੜ੍ਹਦੀ ਕਲਾ ਲਈ ਪੈਸੇ ਮੰਗੇ ਸੀਗੇ ਤੇ ਤੁਸੀਂ ਇਹ ਐਲਾਨ ਕੀਤਾ ਸੀਗਾ ਵੀ ਮੈਂ ਹੜ੍ਹਾਂ ਦੇ ਵਿੱਚੋਂ ਕਿਸੇ ਨੂੰ ਚਵਾਨੀ ਨਹੀਂ ਖਾਣ ਦੇਣੀ, ਜਿਹੜਾ ਕੋਈ ਪੈਸੇ ਖਾਊਗਾ ਤਾਂ ਮੈਂ ਬੁਰਾ ਅਸਰ ਕਰੂੰਗਾ, ਉਹਨੂੰ ਸਖਤ ਤੋਂ ਸਖਤ ਸਜ਼ਾ ਦਵਾਊਂਗਾ।
ਜੀ।
ਔਰ ਅੱਜ C M ਸਾਹਿਬ ਦੇ ਸਾਹਮਣੇ ਮੈਂ ਰੱਖਣ ਲੱਗਾ ਵੀ ਜਿਹੜੇ ਸਾਡੇ ਸ਼ਹਿਰ ਦੇ ਵਿੱਚ ਹੀ ਐਡਾ ਵੱਡਾ ਘਪਲਾ ਹੈ, ਇੱਕ ਛੋਟੀ ਜੀ ਮਤਲਬ ਸੁਸਾਇਟੀ ਦੇ ਵਿੱਚ ਐਡਾ ਵੱਡਾ ਘਪਲਾ ਹੈ ਜਿਹੜੀ ਤੁਹਾਡੀ ਸਰਕਾਰੀ ਤੌਰ ਦੇ ਉੱਤੇ ਚੱਲ ਰਹੀ ਹੈ, ਤੇ ਬਾਕੀ ਪੰਜਾਬ 'ਚ ਕੀ ਹੋ ਰਿਹਾ?